ਵੂਮੈਨਸ ਡੇ ਭਾਰਤ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ 'ਚ ਅੱਠ ਮਾਰਚ ਨੂੰ ਹਰ ਸਾਲ ਮਨਾਇਆ ਜਾਂਦਾ ਹੈ। ਵੱਖ-ਵੱਖ ਜਗ੍ਹਾਵਾਂ ਤੇ ਇਸ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਇਹ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਜਲੰਧਰ ਰਾਮਾ ਮੰਡੀ ਦਕੂਹਾ ਦੀਆਂ ਨੇ, ਜਿੱਥੇ ਨਾਰੀ ਜਾਗ੍ਰਿਤੀ ਮੰਚ ਦੇ ਵੱਲੋਂ ਰਾਮਾ ਮੰਡੀ ਦਕੂਹਾ ਭਗਵਾਨ ਵਾਲਮੀਕੀ ਮੰਦਿਰ ਵਿਖੇ ਅੱਜ ਦੇ ਇਸ ਦਿਹਾੜੇ ਯਾਨੀ ਕਿ ਇੰਟਰਨੈਸ਼ਨਲ ਵੂਮੈਨਸ ਡੇ ਨੂੰ ਸੈਲੀਬ੍ਰੇਟ ਕੀਤਾ ਗਿਆ। ਇਸ ਮੌਕੇ ਵਰਲਡ ਚੈਂਪੀਅਨ ਤੇ ਪੁਲਿਸ ਆਫੀਸਰ ਮੀਨਾ ਕੁਮਾਰੀ ਨੂੰ ਐਜ਼ ਅ ਚੀਫ ਗੈਸਟ ਬੁਲਾਇਆ ਗਿਆ। ਜਲੰਧਰ ਤੋਂ ਸੀਨੀਅਰ ਡਿਪਟੀ ਮੇਅਰ ਬਲਬੀਰ ਸਿੰਘ ਬਿੱਟੂ ਵੀ ਇਸ ਮੌਕੇ ਪਧਾਰੇ। ਔਰਤਾਂ ਨੇ ਰਲ ਮਿਲ ਕੇ ਗੇਮਸ ਖੇਡੀਆਂ ਤੇ ਇੱਕ ਦੂਜੇ ਦੇ ਨਾਲ ਸਮਾਂ ਬਿਤਾਇਆ।
ਮਟਕ ਮਟਕ ਕੇ ਆਪਾਂ ਜਿੱਦਾਂ ਇੱਦਾਂ ਨਹੀਂ ਚੱਲਦੇ ਸੀਗੇ, ਫਿਰ ਆਪਾਂ ਅਟਕ, ਗਲੇ 'ਚ ਕੁਝ ਅੜ ਗਿਆ ਹਨਾ, ਫਿਰ ਲਟਕ ਕਮਰ ਤੇ ਤੇ ਝਟਕਾ ਝਟਕਾ ਲੱਗ ਗਿਆ। ਬਸ ਪਿੱਛੋਂ ਆ ਜਾਓ ਜੀ ਸਾਡੇ ਸਾਰੇ, ਆ ਜਾਓ, ਆ ਜਾਓ, ਆ ਜਾਓ। ਵਾਰੀ ਵਾਰੀ ਸੇ ਸਾਰਿਆਂ ਨੂੰ ਮੌਕਾ ਦੋਗੇ। ਤੂੰ ਬਹਿ ਕੇ ਸੋਚ ਲੈ।
ਮਟਕ ਅਟਕ ਲਟਕ ਛਟਕ। ਮਟਕ ਮਟਕ ਅਟਕ ਲਟਕ ਝਟਕ। ਮਟਕ ਅਟਕ ਲਟਕ ਝਟਕ। ਮਟਕ ਅਟਕ ਲਟਕ ਝਟਕ। ਮਟਕ ਅਟਕ ਲਟਕ ਝਟਕ।
ਨਾਰੀ ਜਾਗ੍ਰਿਤੀ ਮੰਚ ਪਹਿਲਾਂ ਵੀ ਇਹੋ ਜਿਹੇ ਉਪਰਾਲੇ ਕਰਦਾ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਬਹੁਤ ਅੱਛਾ ਲੱਗਾ ਤੁਹਾਡੇ ਅੱਜ ਇਸ ਪ੍ਰੋਗਰਾਮ ਵਿੱਚ ਆਉਣ ਦਾ। ਇੰਟਰਨੈਸ਼ਨਲ ਵੂਮੈਨਸ ਡੇ ਅੱਜ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਅੱਜ ਦੇ ਦਿਨ ਦੀ, ਔਰ ਅ, ਰਿਤੂ ਜੀ ਨੂੰ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਪ੍ਰੋਗਰਾਮ। ਇਹ ਬਹੁਤ ਇੱਕ ਵੱਡੀ ਗੱਲ ਹੁੰਦੀ। ਦੇਖੋ, ਆਪਾਂ ਤੇ ਸਾਰੇ ਸਮੇਂ ਲਈ ਆਏ, ਸਮੇਂ ਪੱਖੋਂ ਆਏ ਆ, ਹਾਜ਼ਰੀ ਲਵਾ ਕੇ ਚਲੇ ਜਾਣੀ। ਇਸ ਚੀਜ਼ ਨੂੰ ਪ੍ਰੋਪਰ ਆਰਗੇਨਾਈਜ਼ ਕਰਨਾ, ਸਾਰੇ ਅਰੇਂਜਮੈਂਟ ਕਰਨੇ, ਮਿਹਨਤ ਲੱਗਦੀ, ਸਮਾਂ ਵੀ ਲੱਗਦਾ, ਔਰ ਸਮਾਂ ਹੀ ਅੱਜ ਹੈ ਨਹੀਂ ਕਿਸੇ ਕੋਲ। ਹਰ ਚੀਜ਼ ਹੈ, ਸਮੇਂ ਦੀ ਗੱਲ ਹੈ। ਔਰ ਦੂਸਰਾ ਜੋ ਮੈਂ ਦੇਖ ਰਿਹਾ ਸੀ, ਤੁਸੀਂ ਜੋ ਮਾਈਕ ਤੇ ਆ ਕੇ ਬੋਲੇ ਹੋ, ਇਹ ਬੜੀ ਵੱਡੀ ਗੱਲ ਹੈ ਸਾਰਿਆਂ ਲਈ। ਇੱਕ ਤੇ ਜੋ ਵੀ ਤੁਸੀਂ ਬੋਲੇ ਹੋ, ਉਹਦੇ ਚੋਂ ਕੋਈ ਨਾ ਕੋਈ ਮੈਸੇਜ ਸੀਗਾ, ਉਹ ਐਵੇਂ ਨਹੀਂ ਸੀ ਤੁਸੀਂ ਕੋਈ, ਮੈਂ ਸੁਣ ਰਿਹਾ ਸੀ, ਹਰ ਇੱਕ ਵਰਡ ਦਾ ਤੁਹਾਡੇ ਦਾ ਮੈਸੇਜ ਸੀ। ਉਹ ਸਟੇਜ ਤੇ ਆ ਕੇ ਬੋਲ ਜਾਣਾ, ਬਸ ਇੰਨਾ ਕੌਨਫੀਡੈਂਸ ਆ ਜਾਂਦਾ, ਬਹੁਤ ਅੱਛਾ ਲੱਗਾ ਇਹਨਾਂ ਦਾ। ਇੱਕ ਚੀਜ਼ ਤੇ ਤੁਹਾਡੀ ਤੁਸੀਂ ਮੇਰੇ ਖਿਆਲ ਫਸਟ ਟਾਈਮ
ਨਹੀਂ, ਹਰ ਸਾਲ ਕਰਦੇ ਹਾਂ, ਘਰੇ ਕਰਦੇ ਆ। ਮਤਲਬ ਅੱਜ ਅਸੀਂ ਮੰਦਿਰ 'ਚ ਰੱਖਿਆ ਥੋੜਾ ਵੱਡਾ ਕਿ ਜ਼ਿਆਦਾ ਲੇਡੀਜ਼ ਆ ਸਕਣ।
ਅੱਛਾ, ਘਰੇ ਕਰਦੇ। ਚਲੋ, ਅੱਛਾ ਲੱਗਾ। ਮਾਈਕ ਤੇ ਆਓ, ਕੋਸ਼ਿਸ਼ ਕਰਿਆ ਕਰੋ, ਜੋ ਵੀ ਤੁਹਾਡੇ ਅ, ਮਨ ਦੀ ਗੱਲ ਹੋਵੇ, ਦਿਲ ਦੀ ਗੱਲ ਹੋਵੇ, ਜੋ ਆਪਣੇ ਸਮਾਜ 'ਚ ਵਿਚਰਦਾ ਨਾ, ਉਹਨੂੰ ਆਪਾਂ ਅ, ਸਾਹਮਣੇ ਲਿਆਈਏ।
Inspector in Punjab Police, Meena Kumari ji, on stage to share some words with us.
Thank you so much ਮੈਨੂੰ ਇੱਥੇ ਬੁਲਾਉਣ ਦੇ ਲਈ। ਜਿਸ ਤਰ੍ਹਾਂ ਰਿਤਿਕਾ ਜੀ ਬਾਰੇ ਮੈਂ ਸੁਣਿਆ ਕਿ ਉਹ ਇੰਨਾ ਕੁਝ ਕਰਦੇ ਨੇ ਲੇਡੀਜ਼ ਦੇ ਲਈ, ਬੜੀ ਅੱਛੀ ਗੱਲ ਹੈ, ਕਿਉਂਕਿ ਅਗਰ ਇੱਕ ਲੜਕੀ ਲੜਕੀ ਦੀ ਦੋਸਤ ਹੋ ਜਾਂਦੀ ਹੈ ਤੇ ਅਸੀਂ ਲਾਈਫ ਦੇ ਵਿੱਚ ਕੁਝ ਵੀ ਕਰ ਸਕਦੇ। ਸਭ ਤੋਂ ਵੱਡੀ ਦੋਸਤ ਸਾਡੀ ਮਾਂ ਆ, ਜਿਹਦੀ ਬਦੌਲਤ ਅੱਜ ਮੈਂ ਇੱਥੇ ਆ। ਸੋ ਅੱਜ ਜਿੰਨੀਆਂ ਵੀ ਸਾਡੀਆਂ ਮਾਵਾਂ ਆ, ਉਹਨਾਂ ਲਈ ਸਾਰੇ ਜਣੇ ਕਲੈਪਿੰਗ ਕਰੋ ਪਲੀਜ਼। ਅਗਰ ਇੱਕ ਲੇਡੀ, ਇੱਕ ਮਾਂ ਹੀ ਸਮਝ ਜਾਏ ਕਿ ਹਾਂ, ਸਾਡੀਆਂ ਬੱਚੀਆਂ ਔਰ ਜਿਹੜੇ ਬੱਚੇ ਆ ਉਹ ਬਰਾਬਰ ਆ, ਲੜਕੀ ਔਰ ਲੜਕੇ ਵਿੱਚ ਕੋਈ ਵੀ ਭੇਦ ਨਹੀਂ ਆ, ਤੇ ਸਮਾਜ ਜਿਹੜਾ ਬਹੁਤ ਅੱਗੇ ਜਾ ਸਕਦਾ ਆ। ਔਰ ਅੱਜ ਦੇ ਟਾਈਮ ਦੇ ਵਿੱਚ ਲੜਕੀਆਂ ਦੇਖ ਲਓ, ਪਾਇਲਟ ਵੀ ਬਣ ਗਈਆਂ ਔਰ ਹਰ ਜਗ੍ਹਾ ਚੰਦਰਮਾ ਤੱਕ ਲੜਕੀਆਂ ਪਹੁੰਚ ਚੁੱਕੀਆਂ। ਸੋ ਜਿੰਨਾ ਹੋ ਸਕੇ ਬੇਟੀਆਂ ਨੂੰ ਪੜ੍ਹਾਓ, ਜਿੰਨਾ ਹੋ ਸਕੇ ਬੱਚਿਆਂ ਨੂੰ ਅੱਗੇ ਲੈ ਕੇ ਆਓ ਔਰ ਉਹਨਾਂ ਦਾ ਧਿਆਨ ਵੀ ਬਹੁਤ ਜ਼ਿਆਦਾ ਰੱਖੋ ਔਰ ਆਪਣੇ ਘਰੋਂ ਹੀ ਹਰ ਚੀਜ਼ ਸਮਝਾ ਕੇ ਤੁਸੀਂ ਉਹਨਾਂ ਨੂੰ ਬਾਹਰ ਭੇਜੋ ਤੇ ਉਹਨਾਂ ਦੇ ਦੋਸਤ ਬਣ ਕੇ ਰਹੋ, ਕਦੇ ਵੀ ਕੁਝ ਵੀ ਗਲਤ ਨਹੀਂ ਕਰਨਗੀਆਂ। So thank you so much.
Thank you, ma'am. Give a big round of applause again for ma'am.
ਮੈਂ ਔਰਤ ਦੀ ਕੀ ਸਿਫਤ ਕਰਾਂ, ਮੈਂ ਔਰਤ ਦੀ ਕੀ ਸਿਫਤ ਕਰਾਂ, ਇਨਸਾਨ ਖੁਦ ਔਰਤ ਦਾ ਜਾਇਆ ਹੈ। ਮੈਂ ਮਾਂ ਆਪਣੀ ਦੀ ਰੂਹ ਵਿੱਚੋਂ, ਮੈਂ ਮਾਂ ਆਪਣੀ ਦੀ ਰੂਹ ਵਿੱਚੋਂ ਹਰ ਵਾਰ ਹੀ ਰੱਬ ਨੂੰ ਪਾਇਆ ਹੈ। ਮੈਂ ਮਾਂ ਆਪਣੀ ਦੀ ਰੂਹ ਵਿੱਚੋਂ ਹਰ ਵਾਰ ਹੀ ਰੱਬ ਨੂੰ ਪਾਇਆ ਹੈ। ਇੱਕ ਔਰਤ ਮੇਰੀ ਦਾਦੀ ਮਾਂ, ਇੱਕ ਔਰਤ ਮੇਰੀ ਦਾਦੀ ਮਾਂ, ਜਿਸ ਕਰਕੇ ਮੇਰੇ ਬਾਪ ਦੀ ਮੇਰੇ ਸਿਰ ਤੇ ਛਾਇਆ ਹੈ। ਮੈਂ ਔਰਤ ਦੀ ਕੀ ਸਿਫਤ ਕਰਾਂ। ਮੈਂ ਬੈਠ ਜਿਨ੍ਹਾਂ ਦੇ ਮੋਢੇ ਤੇ, ਮੈਂ ਬੈਠ ਜਿਨ੍ਹਾਂ ਦੇ ਮੋਢੇ ਤੇ ਝੂਟਾ ਕੁੱਲ ਜਹਾਨ ਦਾ ਪਾਇਆ ਹੈ। ਮੈਂ ਔਰਤ ਦੀ ਕੀ ਸਿਫਤ ਕਰਾਂ। ਇੱਕ ਔਰਤ ਮੇਰੀ ਭੈਣ ਵੱਡੀ, ਇੱਕ ਔਰਤ ਮੇਰੀ ਭੈਣ ਵੱਡੀ, ਜਿਸ ਬਚਪਨ ਨਾਲ ਲੰਘਾਇਆ ਹੈ, ਜਿਸ ਬਚਪਨ ਨਾਲ ਲੰਘਾਇਆ ਹੈ। ਘਰ ਵਿੱਚ ਔਰਤ ਹੁੰਦੀ ਹੈ, ਘਰ ਵਿੱਚ ਔਰਤ ਹੁੰਦੀ ਹੈ, ਔਰਤ ਹਰ ਘਰ ਦਾ ਸਰਮਾਇਆ ਹੈ। ਘਰ ਵਿੱਚ ਔਰਤ ਹੁੰਦੀ ਹੈ, ਔਰਤ ਘਰ ਦਾ ਸਰਮਾਇਆ ਹੈ। ਫੇਰ ਪਤਾ ਨਹੀਂ ਦੁਨੀਆ ਨੇ, ਫੇਰ ਪਤਾ ਨਹੀਂ ਦੁਨੀਆ ਨੇ ਕਿਉਂ ਧੀ ਨੂੰ ਮਾੜਾ ਬਣਾਇਆ ਹੈ। ਫੇਰ ਪਤਾ ਨਹੀਂ ਦੁਨੀਆ ਨੇ ਕਿਉਂ ਧੀ ਨੂੰ ਮਾੜਾ ਬਣਾਇਆ ਹੈ। ਮੈਂ ਔਰਤ ਦੀ ਕੀ ਸਿਫਤ ਕਰਾਂ। Thank you ma'am, ਤੁਸੀਂ ਸਾਡੇ ਵਿੱਚ ਆਏ ਬਹੁਤ ਜ਼ਿਆਦਾ। ਅਸੀਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਚਾਹਾਂਗੇ। ਸਾਡੇ ਵੱਲੋਂ ਮੈਮ ਨੂੰ ਥੋੜਾ ਜਿਹਾ ਮਾਨ ਸਨਮਾਨ ਕਰਨਾ ਚਾਹੁੰਦੇ ਹਾਂ।